maan ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ brisbane ਦੀ ਧਰਤੀ ਤੇ।
ਧੰਨ ਭਾਗ ਜੀ, ਧੰਨ ਭਾਗ।
ਤੇ ਅੱਜ ਸਰੋਤਿਆਂ ਨੂੰ ਕਿਹੜੀਆਂ-ਕਿਹੜੀਆਂ ਨਵੀਆਂ ਚੀਜ਼ਾਂ ਸੁਣਾਉਣ ਜਾ ਰਹੇ ਹੋ ਜੀ?
ਉੱਥੇ ਸੁਣਾਵਾਂਗੇ, ਹੁਣ ਤੁਹਾਨੂੰ ਕੀ ਦੱਸੀਏ, ਉਹ ਲੰਬਾ ਪ੍ਰੋਜੈਕਟ ਹੈ, 3 ਘੰਟੇ ਦਾ ਪ੍ਰੋਗਰਾਮ ਹੈ, ਐਡੀ ਛੇਤੀ ਦੱਸ ਨਹੀਂ ਹੋਣਾ, ਇਹ ਉੱਥੇ ਸੁਣਾ ਦਿੰਦੇ ਹਾਂ।
ਤੇ ਬਿਲਕੁਲ ਜੀ, ਅੱਜ ਸਰੋਤਿਆਂ ਨੂੰ, ਆਡੀਅੰਸ ਨੂੰ ਕੀ ਸੁਨੇਹਾ ਦੇਣਾ ਹੈ ਸ਼ੋਅ ਦੇ ਬਾਰੇ ਚ?
ਸੁਨੇਹੇ ਤਾਂ ਹੁਣ ਤੁਹਾਡੇ ਲੈ ਕੇ ਜਾਵਾਂਗੇ ਪਿੰਡਾਂ ਨੂੰ, ਅਸੀਂ ਗਾ ਕੇ ਐਂਟਰਟੇਨ ਹੀ ਕਰਾਂਗੇ ਅੱਜ।
ਤੇ ਬਿਲਕੁਲ ਜੀ, ਚਲੋ ਮੈਂ ਕਹਿੰਦਾ babbu maan ਜੀ ਹੋਣਾਂ ਵੱਲੋਂ ਅੱਜ ਦਾ ਸ਼ੋਅ ਜਿਹੜਾ ਹੈਗਾ ਉਹ ਬਿਲਕੁਲ ਫੈਮਿਲੀ ਸ਼ੋਅ ਹੈ ਜੀ। ਵੱਧ ਤੋਂ ਵੱਧ ਆਪਣੇ ਪਰਿਵਾਰਾਂ ਨੂੰ ਨਾਲ, ਬੱਚਿਆਂ ਨੂੰ ਨਾਲ ਲੈ ਕੇ ਆਓ। ਆਉਣ ਵਾਲੀ ਪੀੜ੍ਹੀ ਇਸੇ ਤਰ੍ਹਾਂ ਹੀ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇਗੀ। ਤੇ babbu maan ਜੀ, ਜਾਂਦੇ ਜਾਂਦੇ ਇੱਕ ਸਰੋਤਿਆਂ ਦੇ ਨਾਲ ਕੋਈ ਸੁਨੇਹਾ ਜੀ।
ਸਰੋਤੇ, ਬੜਾ ਵਧੀਆ ਮੁਲਕ ਹੈ, ਸੁਥਰਾ ਮੁਲਕ ਹੈ। ਸੁਨੇਹੇ ਹੁਣ ਤੁਸੀਂ ਸਾਨੂੰ ਦਿਓ, ਅਸੀਂ ਤੁਹਾਨੂੰ ਕੀ ਦਈਏ? ਆ ਸਾਡਾ ਮੁਲਕ ਪਿੱਛੇ ਹੈ ਤੁਹਾਡੇ ਨਾਲੋਂ। ਤੁਹਾਡੀ ਜਨਰੇਸ਼ਨ ਐਡਵਾਂਸ ਹੈ, ਤੁਹਾਡੇ ਕੋਲ ਫੈਸਿਲਿਟੀਜ਼ ਹੈ, ਤੁਹਾਡੇ ਕੋਲ ਬੋਲਣ ਦਾ ਅਧਿਕਾਰ ਜ਼ਿਆਦਾ ਹੈ। ਉਹ ਇਸ ਕਰਕੇ ਮੈਨੂੰ ਲੱਗਦਾ ਅਸੀਂ ਤੁਹਾਤੋਂ ਕੁਝ ਸਿੱਖ ਕੇ ਜਾਈਏ।
ਬਿਲਕੁਲ ਜੀ, ਜੀ, ਪਰ ਤੁਸੀਂ ਆਈਡੀਅਲ ਹੋ ਆਉਣ ਵਾਲੀ ਪੀੜ੍ਹੀ ਦੇ, ਬੱਚੇ ਤੁਹਾਨੂੰ ਸੁਣਨ ਵਾਲੇ ਤੁਹਾਨੂੰ ਦੇਖ ਕੇ, ਤੁਹਾਨੂੰ ਸੁਣ ਕੇ ਫੋਲੋ ਕਰਦੇ ਨੇ।
ਨਹੀਂ, ਹਰ ਭਾਸ਼ਾ ਸਿੱਖੋ, ਪਰ ਆਪਦੀ ਜਿਹੜੀ ਮਦਰ ਟੰਗ ਆ ਉਹਦੇ ਤੇ ਜ਼ਰੂਰ ਤਵੱਕੋ, ਉਹਦੇ ਤੇ ਜ਼ੋਰ ਦਿਓ।
ਤੇ ਧੰਨਵਾਦ maan ਸਾਹਿਬ, ਤੁਹਾਡਾ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਨੂੰ ਸਮਾਂ ਦਿੱਤਾ।
ਧੰਨਵਾਦ।
ਤੇ ਜੀ, ਇਹ ਸਨ ਜੀ maan ਸਾਹਿਬ ਅੱਜ ਦੇ ਸ਼ੋਅ ਬਾਰੇ ਗੱਲਬਾਤ।